ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜਾਬ ਦੇ ਵਿੱਚ 13 ਲੋਕਾਂ ਦੀ ਮੌਤ ਹੋਣ ਦੀ ਖਬਰ ਆ ਰਹੀ ਹੈ। ਕਿੱਥੇ ਸਾਰੀ ਘਟਨਾ ਹੋਈ, ਕੀ ਮਾਮਲਾ, ਇਹਦੇ ਬਾਰੇ ਜਾਣਕਾਰੀ ਦਿੰਨੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਵੇਰ ਚੜ੍ਹਦੇ ਹੀ ਪੰਜਾਬ ਦੇ ਵਿੱਚ ਇੱਕ ਦਰਦਨਾਕ ਖਬਰ ਨੇ ਦਸਤਕ ਦਿੱਤੀ ਹੈ। ਪੰਜਾਬ ਦੇ ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਨੇ 13 ਜਾਣਿਆਂ ਨੂੰ ਨਿਗਲ ਲਿਆ। ਭਗਵੰਤ ਮਾਨ ਸਰਕਾਰ ਦੇ ਕਾਰਜਕਾਲ ਦੌਰਾਨ ਇਹ ਦੂਜੀ ਵੱਡੀ ਘਟਨਾ ਹੈ। ਪਹਿਲੀ ਘਟਨਾ ਸੰਗਰੂਰ ਦੇ ਵਿੱਚ ਵਾਪਰੀ ਸੀ। ਸੰਗਰੂਰ ਦੇ ਨਾਲ ਲੱਗਦੇ ਸੰਗਰੂਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਸੀ, ਜਿੱਥੇ ਦਰਜਨਾਂ ਲੋਕ ਜਿਹੜੇ ਹੈ ਉਹ ਜ਼ਹਿਰੀਲੀ ਸ਼ਰਾਬ ਦਾ ਸ਼ਿਕਾਰ ਹੋ ਗਏ ਸੀ। ਤੇ ਹੁਣ ਤਾਜ਼ਾ ਖਬਰ ਅੰਮ੍ਰਿਤਸਰ ਦੇ ਮਜੀਠਾ ਇਲਾਕੇ ਦੀ ਆ ਰਹੀ ਹੈ, ਜਿੱਥੇ ਜ਼ਹਿਰੀਲੀ ਸ਼ਰਾਬ ਨੇ 13 ਲੋਕਾਂ ਨੂੰ ਨਿਗਲ ਲਿਆ। ਮੁੱਢਲੀਆਂ ਰਿਪੋਰਟਾਂ ਦੇ ਮੁਤਾਬਕ, ਜੋ ਕਿ ਮੀਡੀਆ ਦੇ ਵਿੱਚ ਨਸ਼ਰ ਹੋਈਆਂ ਨੇ, ਜਿਹਦੇ ਵਿੱਚ ਕਿਹਾ ਗਿਆ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਮਜੀਠਾ ਦੇ ਲਾਗਲੇ ਪਿੰਡਾਂ ਵਿੱਚ ਭੰਗਾਣੀ ਸਮੇਤ ਹੋਰ ਕਈ ਪਿੰਡਾਂ ਵਿੱਚ ਬੀਤੀ ਰਾਤ ਜ਼ਹਿਰੀਲੀ ਸ਼ਰਾਬ ਪੀਣ ਨਾਲ 13 ਮੌਤਾਂ ਹੋ ਗਈਆਂ। ਇਹ ਖਬਰ ਮਿਲਦੇ ਹੀ ਇਲਾਕੇ 'ਚ ਸੋਗ ਦੀ ਲਹਿਰ ਫੈਲੀ ਹੋਈ ਹੈ। ਰਾਤ ਭਰ ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਕਤ ਪਿੰਡਾਂ ਵਿੱਚ ਜਾ ਕੇ ਲੋਕਾਂ ਦਾ ਹਾਲ ਚਾਲ ਜਾਣਿਆ ਗਿਆ। ਜੋ ਵਿਅਕਤੀ ਬਿਮਾਰ ਸਨ, ਉਹਨਾਂ ਨੂੰ ਇਲਾਜ ਦੇ ਲਈ ਵੀ ਦਾਖਲ ਕਰਵਾਇਆ ਗਿਆ। ਦਿਨ ਚੜ੍ਹਦੇ ਹੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸ਼ੀ ਸਾਹਨੀ ਅਤੇ ਸੀਨੀਅਰ ਪੁਲਿਸ ਕਪਤਾਨ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਸਣੇ ਹੋਰ ਉੱਚ ਅਧਿਕਾਰੀ ਮੌਕੇ ਤੇ ਅੱਪੜ ਗਏ। ਉਹਨਾਂ ਵੱਲੋਂ ਸਾਰੇ ਹਾਲਾਤ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਸੇ ਤਰ੍ਹਾਂ ਨਾਲ ਹੀ ਨਜ਼ਦੀਕੀ ਪੈਂਦੇ ਪਿੰਡ ਭੰਗਾਲੀ ਕਲਾਂ, ਥਰੀਏਵਾਲ, ਮਰੜੀ ਕਲਾਂ, ਤਲਵੰਡੀ ਘੁੰਮਣ, ਟੱਪਰੀਆਂ ਸਣੇ ਨੇੜਲੇ ਹੋਰ ਪਿੰਡਾਂ ਵਿੱਚ ਵੀ ਜ਼ਹਿਰੀਲੀ ਸ਼ਰਾਬ ਨਾਲ ਕਈ ਲੋਕਾਂ ਦੀ ਮੌਤ ਹੋ ਜਾਣ ਦੀ ਖਬਰ ਹੈ। ਇਕੱਤਰ ਵੇਰਵਿਆਂ ਦੇ ਅਨੁਸਾਰ ਮ੍ਰਿਤਕ ਦੇਹਾਂ ਦਾ ਪੋਸਟਮਾਰਟਮ ਲਈ ਅੰਮ੍ਰਿਤਸਰ ਭੇਜੀਆਂ ਜਾ ਚੁੱਕੀਆਂ ਨੇ। ਸਵਾਲ ਕਈ ਨੇ। ਦੂਜੀ ਵੱਡੀ ਘਟਨਾ ਹੈ ਜਿਹੜੀ ਹੋਈ ਹੈ ਇਸ ਵੇਲੇ, ਇਸ ਤੋਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਕਿ ਸੰਗਰੂਰ ਦੇ ਵਿੱਚ ਵਾਪਰੀ ਸੀ ਤੇ ਇੱਕ ਇਹ ਘਟਨਾ ਹੈ। ਸਵਾਲ ਹੁਣ ਇੱਥੇ ਖੜਾ ਇਹ ਹੋ ਜਾਂਦਾ ਹੈ ਕਿ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਬੜੇ ਜ਼ੋਰ ਸ਼ੋਰ ਨਾਲ ਪ੍ਰਚਾਰ ਰਹੀ ਹੈ, ਚਲਾ ਰਹੀ ਹੈ ਜਾਂ ਨਹੀਂ, ਇਹਦੇ ਤਾਂ ਨਤੀਜੇ ਜਦੋਂ ਆਉਣਗੇ ਉਦੋਂ ਹੀ ਕਿਹਾ ਜਾ ਸਕਦਾ, ਪਰ ਸਰਕਾਰ ਪ੍ਰਚਾਰ ਬਹੁਤ ਤਰੀਕੇ ਨਾਲ ਰਹੀ ਹੈ। ਵੱਡਾ ਸਵਾਲ ਹੁਣ ਇਹ ਹੈ ਕਿ ਜਿਹੜੀਆਂ ਇਹ ਮੌਤਾਂ ਹੋਈਆਂ ਨੇ, ਇਹਨਾਂ ਦੀ ਜ਼ਿੰਮੇਵਾਰੀ ਤੈਅ ਕਿਵੇਂ ਕੀਤੀ ਜਾਵੇ, ਕਿਉਂਕਿ ਜਿਹੜੀਆਂ ਪਹਿਲਾਂ ਸੰਗਰੂਰ ਵਾਲੀਆਂ ਮੌਤਾਂ ਹੋਈਆਂ ਨੇ, ਉਹਦੇ ਵਿੱਚ ਵੀ ਕੋਈ ਹਾਲੇ ਤੱਕ ਮਿੱਟੀ ਪਾਊ ਸੌਦਾ ਹੀ ਚੱਲਿਆ, ਕੋਈ ਸਾਰਥਕ ਨਤੀਜੇ ਫਿਲਹਾਲ ਸਾਹਮਣੇ ਨਹੀਂ ਆਏ ਕਿ ਉਹ ਸ਼ਰਾਬ ਕਿੱਥੋਂ ਆਈ, ਕਿਵੇਂ ਆਈ, ਹੁਣ ਇਹ ਸ਼ਰਾਬ ਕਦੋਂ ਕਿੱਥੇ ਬਣੀ, ਕਿੱਥੋਂ ਆਈ, ਕਿਹਨੇ ਸਪਲਾਈ ਕੀਤੀ ਤੇ ਕਿਹੜੀ ਲੋਕਾਂ ਤੱਕ ਪਹੁੰਚੀ, ਤੇ ਲੋਕਾਂ ਨੂੰ ਇਹ ਸਸਤੀ ਸ਼ਰਾਬ ਜਿਹੜੀ ਆ ਉਹ ਲੈਣ ਦੇ ਲਈ ਮਜਬੂਰ ਕਿਉਂ ਹੋਣਾ ਪੈਂਦਾ, ਕਿਉਂ ਪੰਜਾਬ ਦੀ ਐਕਸਾਈਜ਼ ਪਾਲਿਸੀ ਲੋਕ ਹਿੱਤ 'ਚ ਨਾ ਹੋ ਕੇ ਜਿਹੜਾ ਕਹਿ ਲਈਏ ਕਿ ਸਰਕਾਰ ਦੇ ਰੈਵਨਿਊ ਦਾ ਇੱਕ ਵੱਡਾ ਉਹ ਬਣ ਚੁੱਕੀ ਹੈ। ਹਾਲਾਂਕਿ ਸ਼ਰਾਬ ਪੀਣ ਨੂੰ ਮੈਂ ਉਤਸ਼ਾਹਤ ਬਿਲਕੁਲ ਨਹੀਂ ਕਰਦਾ, ਇਹ ਅਗਲੇ ਦਾ ਨਿੱਜੀ ਮਸਲਾ, ਇਹ ਤੋਂ ਬਚੇ ਰਹਿਣਾ ਚਾਹੀਦਾ। ਨਸ਼ੇ ਹਮੇਸ਼ਾ ਹੀ ਮਨੁੱਖੀ ਸਿਹਤ ਦੇ ਲਈ ਹਾਨੀਕਾਰਕ ਹੁੰਦੇ ਆ, ਪਰ ਸਰਕਾਰ ਨੂੰ ਹੁਣ ਇਸ ਦੀ ਤਹਿ ਤੱਕ ਜਾਣ ਦੀ ਲੋੜ ਹੈ। ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਬੰਦ ਹੋਣਾ ਚਾਹੀਦਾ, ਜਿਹੜੀ ਸਾਡੇ ਪ੍ਰਸ਼ਾਸਨ ਨੂੰ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਆਦਤ ਪੈ ਚੁੱਕੀ ਹੈ ਕਿ ਕਿਸੇ ਚੀਜ਼ ਦੀ ਤਹਿ ਤੱਕ ਜਾਣ ਦੀ ਇੱਛਾ ਸ਼ਕਤੀ ਖਤਮ ਹੋ ਚੁੱਕੀ ਆ ਉਹਦੇ ਅੰਦਰ, ਜਾਂ ਫਿਰ ਉੱਤੇ ਦਬਾਅ ਹੁੰਦਾ ਹੈ, ਕਿਉਂਕਿ ਜਿਹੜਾ ਐਡਾ ਕਾਰੋਬਾਰ ਚਲਾ ਰਿਹਾ ਹੈ, ਜਿਹੜਾ ਬੰਦਾ ਇੰਨੀਆਂ ਜ਼ਹਿਰੀਲੀ ਸ਼ਰਾਬ ਬਣਾ ਰਿਹਾ ਹੈ, ਫਿਰ ਉਹਨੂੰ ਅੱਗੇ ਸਪਲਾਈ ਕਰ ਰਿਹਾ ਹੈ, ਵੇਚ ਰਿਹਾ, ਉਹਦੇ ਤਾਰ ਕਿਤੇ ਨਾ ਕਿਤੇ ਉਹਦੇ ਪਲੱਗ ਤਾਂ ਫਿੱਟ ਹੁੰਦਾ ਹੀ ਹੈ। ਤੇ ਸੁਭਾਵਿਕ ਜਿਹੀ ਗੱਲ ਹੈ ਕਿ ਵੱਡੇ ਵੱਡੇ ਅਫਸਰਾਂ ਦੀਆਂ, ਵੱਡੇ ਵੱਡੇ ਲੋਕਾਂ ਦੀਆਂ ਜੇਬਾਂ ਵੀ ਗਰਮ ਹੁੰਦੀਆਂ ਨੇ, ਜਿਹ 'ਚ ਸਿਆਸਤਦਾਨ ਵੀ ਆਪਣੀ ਭੂਮਿਕਾ ਨਿਭਾਉਂਦੇ ਨੇ। ਬਹੁਤ ਦੁਖਦਾਈ ਮੌਤਾਂ ਨੇ। ਸਰਕਾਰ ਨੂੰ ਮੁਲਜ਼ਮਾਂ ਨੂੰ ਫੜਨਾ ਵੀ ਚਾਹੀਦਾ ਤੇ ਆਪਣਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਹੈ ਉਹਨੂੰ ਦਿਖਾਉਣਾ ਵੀ ਚਾਹੀਦਾ ਕਿ ਕੀ ਹੈ, ਇਕੱਲੇ ਥਮਲੇ ਤੇ ਗਮਲੇ ਤੋੜ ਕੇ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਹੈ ਜਿਹੜਾ ਉਹ ਸਾਰਥਕ ਨਹੀਂ ਹੋ ਸਕਦਾ। ਬੜੀ ਦੁਖਦਾਈ ਘਟਨਾ ਹੈ। ਸਰਕਾਰ ਇਹ ਤੇ ਤੁਰੰਤ ਕਾਰਵਾਈ ਕਰੇ ਤੇ ਮੁਲਜ਼ਮਾਂ ਨੂੰ ਜਿਹੜਾ ਉਹ ਫੜ ਕੇ ਕਟਹਿਰੇ ਦੇ ਵਿੱਚ ਖੜਾ ਕਰਨ ਦਾ ਕੰਮ ਕਰੇ।